ਭਾਈ, ਕੀ ਹੋਇਆ ਇੱਥੇ ਜਿਹੜਾ?
ਜੀ, ਸਵਾ ਕੁ ਅੱਠ ਵਜੇ ਜੀ ਪਤਾ ਲੱਗਾ ਜੀ ਸਾਨੂੰ ਸਾਡੇ ਗੁਆਂਢੀਆਂ ਕੋਲੋਂ ਕਿ ਇੱਥੇ ਬਾਹਰ ਮਾਰ ਲੁੱਟ ਖੋਹ ਹੋਈ ਆ। ਤੇ ਜਿੱਦਾਂ ਹੀ ਅਸੀਂ ਆਏ ਬਾਹਰ, ਸਾਰੇ ਇਕੱਠੇ ਹੋ ਕੇ ਆਂਢੀ ਗੁਆਂਢੀਆਂ ਨੂੰ ਬੁਲਾਇਆ, ਐਮਸੀ ਸਾਹਿਬ ਨੂੰ ਬੁਲਾਇਆ ਤੇ ਇੱਥੇ ਆਏ ਆ ਤੇ ਇੱਥੇ ਦੇਖਿਆ ਵੀ ਖੂਨ ਹੀ ਖੂਨ ਡੁੱਲਿਆ ਪਿਆ ਜੀ। ਤੇ ਸਾਡੇ ਇੱਥੇ ਨਾਲ ਹੀ ਗੁਆਂਢੀ ਭਾਜੀ ਹੈਗੇ ਆ ਭਰਤ ਹੁਣੀ, ਮੰਡੀ 'ਚ ਕੰਮ ਕਰਦੇ ਆ, ਸਪੇਅਰ ਪਾਰਟਮੈਂਟ ਉਹਦਾ ਆਟੋਮੋਬਾਈਲ ਦਾ। ਤੇ ਉਹਨਾਂ ਦੇ ਕਹਿੰਦੇ ਛੋਟੇ ਬ੍ਰਦਰ ਨੂੰ ਕਾਫੀ ਉਹਨਾਂ ਦਾ ਬਾਂਹ ਬੂੰਹ ਵੱਢ ਹੋ ਗਈ ਹੈ ਤੇ ਡਾਟ ਵਗੈਰਾ ਮਾਰਿਆ ਤੇ ਉਹਨਾਂ ਨੂੰ ਹੁਣ ਸ਼ਾਇਦ ਕਹਿੰਦੇ ਡੀਐਮਸੀ ਲੈ ਕੇ ਗਏ ਆ, ਰੈਫਰ ਕੀਤਾ ਤੇ ਉਹੀ ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ।
ਡਾਟ ਵਗੈਰਾ ਮਾਰੇ।
ਪੁਲਿਸ ਵੀ ਆ ਗਈ ਹੈ ਮੌਕੇ ਤੇ।
ਕੀ ਉਹਨਾਂ ਕੋਲ ਪੈ- ਅਹ ਪੈ- ਪੈਸਿਆਂ ਵਾਲਾ ਬੈਗ ਸੀਗਾ?
ਪੈਸਿਆਂ ਦਾ ਬੈਗ।
ਉਹਨਾਂ ਦੇ ਐਕਚੁਅਲੀ ਬੈਗ ਲੱਗ ਰਿਹਾ ਸੀਗਾ ਕਿਉਂਕਿ ਜ਼ਿੱਪਾਂ ਡਿੱਗੀਆਂ ਪਈਆਂ ਉੱਥੇ।
ਅੱਛਾ ਜੀ।
ਉਹ ਦਿਖਾਈਆਂ, ਪੁਲਿਸ ਲੈ ਗਈ ਇਕੱਠੀ ਕਰਕੇ ਆਪਣੇ ਸਬੂਤ ਵਗੈਰਾ ਜੋ ਵੀ
ਪਤਾ ਲੱਗਿਆ ਕਿੰਨੇ ਬੰਦੇ ਸੀਗੇ, ਕਾਹਤੇ ਸੀਗੇ?
ਪੰਜ ਬੰਦੇ ਸੀਗੇ।
ਦੋ ਐਕਟਿਵਾ ਕਹਿ ਰਹੇ ਹੈਗੇ ਤੇ ਇੱਕ ਮੋਟਰਸਾਈਕਲ ਕਹਿ ਰਹੇ ਆ।
ਤੇ ਇਹ ਕਾਹਤੇ ਸੀਗੇ?
ਇਹ ਆਪਣੇ ਆਂਦੇ ਹੋਏ ਹੈਗੇ ਉਹਨਾਂ ਤੇ ਮੋਟਰਸਾਈਕਲ ਤੇ ਵੀ ਆਂਦੇ, ਕਈ ਵਾਰ ਸਕੂਟਰ ਤੇ ਵੀ ਆਂਦੇ ਆ।
ਅੱਛਾ।
ਹਾਂਜੀ ਹਾਂਜੀ।
ਤੇ ਅਹ, ਬੰਦੇ ਜਿਹੜੇ ਹੈਗੇ, ਕੀ ਉਹ ਬੰਦਾ ਕਿੰਨਾ ਕੁ ਜੋ- ਅਹ, ਜ਼ਖਮੀ ਹੋਇਆ?
ਕਾਫੀ ਹੈ ਜੀ ਬਾਂਹ ਉਹਨਾਂ ਦੇ, ਦੇਖੋ ਤੁਹਾਡੇ ਸਾਹਮਣੇ ਖੂਨ ਖਾਨ ਸਾਰੇ ਡੁੱਲਿਆ ਪਿਆ, ਸਾਰੀ ਗਲੀ ਭਰੀ ਪਈ ਹੈ ਅੱਧੀ ਤੋਂ ਜ਼ਿਆਦਾ ਖੂਨ ਦੀ।
ਬਾਂਹ ਤਾਂ ਵੱਢ ਹੋ ਗਈ ਨਾ ਇੱਥੋਂ।
ਪੁਲਿਸ ਆਈ ਹੈ?
ਹਾਂਜੀ ਹਾਂਜੀ, ਪੁਲਿਸ ਆ ਗਈ ਮੌਕੇ ਤੇ ਜੀ, ਉਹ ਗਏ ਆ ਮੰਡੀ ਵੱਲ ਫਿਰ ਦੁਬਾਰਾ, ਉੱਧਰ ਵੀ ਕੈਮਰੇ ਕੂਮਰੇ ਚੈੱਕ ਕਰ ਰਹੇ ਆ। ਹਾਂਜੀ।
ਇਹ ਕਿਹੜਾ ਏਰੀਆ ਹੈਗਾ, ਕੀ ਹੋਇਆ ਕੀ?
ਅਠਾਈ ਨੰਬਰ ਵਾਰਡ ਹੈ ਜੀ, ਮਾਊਂਟ ਐਵਨਿਊ ਦਾ ਏਰੀਆ। ਵੈਸੇ ਭਗਤ ਸਿੰਘ ਨਗਰ ਦੀ ਐਂਟਰੀ ਇੱਥੋਂ ਹੀ ਹੁੰਦੀ ਆ। ਤੇ ਕੋਈ ਸਾਢੇ ਕੁ ਅੱਠ ਪੌਣੇ ਨੌ ਵਜੇ ਮੈਨੂੰ ਫੋਨ ਆਇਆ ਇਹ ਹਰੀਸ਼ ਚੌਧਰੀ ਦਾ ਕਿ ਉਹਦਾ ਭਰਾ ਜਿਹੜਾ ਛੋਟਾ ਨਾ, ਉਹ ਆਪਣੇ ਕੰਮ ਤੋਂ ਦੁਕਾਨ ਤੋਂ ਆ ਰਿਹਾ ਸੀ, ਕੈਸ਼ ਉਹਦੇ ਕੋਲ ਹੁੰਦਾ ਆ।
ਜੀ।
ਤੇ ਐਸਾ ਲੱਗ ਰਿਹਾ ਕਿ ਜਿਸ ਤਰ੍ਹਾਂ ਪਹਿਲਾਂ ਰੇਕੀ ਰੋਕੀ ਕੀਤੀ ਹੋਵੇ ਸ਼ਾਇਦ ਬੰਦਿਆਂ ਨੇ, ਤੇ ਕਾਫੀ ਉੱਤੇ ਅਟੈਕ ਵੱਡਾ ਕੀਤਾ ਤੇ ਉਹਦੇ ਗੁੱਟ ਵੱ- ਵੱਢਿਆ ਗਿਆ, ਸਿਰ 'ਚ ਵੀ ਕਾਫੀ ਸੱਟਾਂ ਲੱਗੀਆਂ।
ਠੀਕ।
ਅਹ ਸ਼ਿਵਮ 'ਚ ਲੈ ਕੇ ਗਏ ਆ, ਸ਼ਿਵਮ ਦੇ ਵਿੱਚ ਉਹਨਾਂ ਨੇ ਮਤਲਬ ਕਿ ਜਵਾਬ ਦੇ ਦਿੱਤਾ ਤੇ ਡੀਐਮਸੀ 'ਚ ਹੀ ਲੈ ਗਏ ਆ। ਪੁਲਿਸ ਮੌਕੇ ਤੇ ਅਹ, ਜਦੋਂ ਵੀ ਇਨਫੋਰਮੇਸ਼ਨ ਦਿੱਤੀ ਗਈ, ਮੌਕੇ ਤੇ ਉਸੇ ਵੇਲੇ ਐਟ ਏ ਟਾਈਮ ਪਹੁੰਚ ਗਏ।
ਕਿੰਨੇ ਬੰਦੇ ਸੀਗੇ ਲੁਟੇਰੇ ਜਿਹੜੇ ਆ?
ਸੰਜੀਵ ਜੀ, ਅਹ ਸਰ, ਇਸ ਵੇਲੇ ਤਾਂ ਅਜੇ ਅਸੀਂ ਕੈਮਰੇ ਦੇਖ ਰਹੇ, ਪੁਲਿਸ ਵੀ ਕੈਮਰੇ ਦੇਖ ਰਹੀ ਆ, ਐਗਜ਼ੈਕਟ ਤਾਂ ਕੈਮਰੇ 'ਚ ਪਤਾ ਲੱਗੂਗਾ। ਤੇ ਵੈਸੇ ਦੋ ਦੱਸਿਆ ਵੀ ਦੋ ਐਕਟਿਵਾ ਦੇ ਵਿੱਚ ਸੀਗੇ ਬੰਦੇ, ਚਾਰ ਪੰਜ ਦੇ ਲਗਭਗ ਸੀ।